ਜੇ ਕਿਸੇ ਨੂੰ ਪਤਾ ਹੋਵੇ ਇਹ ਕਾਹਦਾ ਰੁੱਖ ਆ, ਮੈਨੂੰ ਜ਼ਰੂਰ ਦੱਸੇ। ਪਰ ਮੈਂ ਇੱਥੇ ਰੁਕਿਆ ਤੁਹਾਨੂੰ ਸਿਰਫ ਆਹ ਦਿਖਾਉਣ ਲਈ। ਜੇ ਤੁਹਾਨੂੰ ਲੱਗਦਾ ਕਿ ਸਾਹਮਣੇ ਜੋ ਬਲੈਕ ਬਲੈਕ ਆ ਉਹ ਇੱਕ ਸੱਕ ਆ ਇਸ ਰੁੱਖ ਦਾ, ਤਾਂ ਤੁਸੀਂ ਗਲਤ ਆ। ਮੈਂ ਫਸਟ ਟਾਈਮ ਦੇਖਿਆ। ਮੇਰੇ ਕਿਸੇ ਵੀ ਵਿਊਅਰ ਨੇ ਪਹਿਲਾਂ ਦੇਖਿਆ ਹੋਵੇ ਤਾਂ ਜ਼ਰੂਰ ਦੱਸਿਓ। ਆ ਦੇਖੋ, ਵਾਓ, ਸਰਪ੍ਰਾਈਜ਼ਿੰਗ। ਓ ਹੋ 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 ਹੋ, ਆਹ ਦੇਖੋ, ਪਹਿਲੀ ਵਾਰੀ ਇਹ ਚੀਜ਼ ਦੇਖੀ ਮੈਂ। ਕੰਨ ਕੁਤੜਾ ਕਹਿੰਦੇ ਹੁੰਦੇ ਇਹਨੂੰ ਆਪਾਂ ਥੱਲੇ ਲੋਕਲ ਭਾਸ਼ਾ 'ਚ। ਮੈਂ ਹੈਗਾ ਪਹਾੜਾਂ ਦੇ ਵਿੱਚ। ਆਹ ਦੇਖੋ ਕਿੰਨਾ ਸਰਪ੍ਰਾਈਜ਼ਿੰਗ ਲੱਗ ਰਿਹਾ, ਕਿੱਦਾਂ ਗੁੱਛਿਆਂ ਦੇ ਗੁੱਛੇ ਪਏ ਆ। ਆਹ ਦੇਖੋ, ਇਹਨਾਂ ਬਾਰੇ ਇੱਕ ਗੱਲ ਆ, ਇਹ ਜਦੋਂ ਵੀ ਸਾਡੇ ਚੜ੍ਹ ਜਾਂਦੇ ਸੀ ਧੱਫੜ ਹੀ ਧੱਫੜ ਪੈ ਜਾਂਦੇ ਸਰੀਰ ਉੱਤੇ। ਇਹ ਨਹੀਂ ਪਤਾ ਵੀ ਰੁੱਖ ਕਿਹੜਾ ਇਹ, ਪਰ ਫਸਟ ਟਾਈਮ ਦੇਖਿਆ ਇਹਨੂੰ ਲੱਗਾ ਹੋਇਆ। ਤੇ ਇਹਨਾਂ ਕੀੜਿਆਂ ਨੂੰ ਲੋਕਲ ਭਾਸ਼ਾ 'ਚ ਕੀ ਕਹਿੰਦੇ ਮੈਨੂੰ ਜ਼ਰੂਰ ਦੱਸਿਓ ਇੱਧਰ ਪਹਾੜਾਂ ਵੱਲਾਂ, ਪੰਜਾਬ ਦੇ ਕੰਢੀ ਇਲਾਕੇ ਵੱਲ। ਤੇ ਮੇਰੇ ਵਿਊਅਰਸ ਇਹਨਾਂ ਨੂੰ ਕੀ ਕਹਿੰਦੇ ਆ ਆਪਣੀ ਆਪਣੀ ਭਾਸ਼ਾ ਦੇ ਵਿੱਚ, ਆਪਣੇ ਆਪਣੇ ਏਰੀਏ ਦੇ ਹਿਸਾਬ ਨਾਲ ਇਸ ਦਾ ਕੀ ਨਾਮ ਆ।